ਤੇ ਕੰਮ ਕਰਦੇ ਲੀਡਰਸ਼ਿਪ ਜਿਹੜੀ ਪੂਰੀ ਉਹ ਮੌਜੂਦ ਹੈ।
ਮੈਂ ਪ੍ਰਿਥਵੀ ਚੰਦ।
ਸਭ ਤੋਂ ਪਹਿਲਾਂ ਤਾਂ ਮੇਰੇ ਪ੍ਰੈਸ ਵਾਲੇ ਵੀਰ ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਆ, ਉਹਨਾਂ ਦਾ ਇੱਥੇ ਆਉਣ ਤੇ ਕਾਂਗਰਸ ਪਾਰਟੀ ਦੀ ਸਾਰੀ ਟੀਮ ਸਵਾਗਤ ਕਰਦੀ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਕਹਿਣਾ। ਤੇ ਕੱਲ ਜੋ ਇੱਕ ਮਿਸ ਅੰਡਰਸਟੈਂਡਿੰਗ ਕਾਰਨ ਇੱਕ ਛੋਟੀ ਜਿਹੀ ਸਾਡੀ ਪਾਰਟੀ ਦੇ ਨਾਲ ਅ, ਘਟਨਾ ਵਾਪਰੀ ਸੀ, ਸਾਡੇ ਸੀਨੀਅਰ ਲੀਡਰ ਸ਼੍ਰੀ ਪ੍ਰਿਥਵੀ ਚੰਦ ਜੀ, ਜਿਹੜੇ ਕਾਉਂਸਲਰ ਰਹੇ ਆ ਕਈ ਵਾਰ ਔਰ ਸਾਡੇ ਕਮੇਟੀ ਦੇ ਵਾਈਸ ਪ੍ਰਧਾਨ ਵੀ ਰਹੇ ਆ ਮੇਰੇ ਨਾਲ, ਕੱਲ ਕੁਝ ਮਿਸ ਅੰਡਰਸਟੈਂਡਿੰਗ ਕ੍ਰੀਏਟ ਕਰਕੇ ਬੀਜੇਪੀ ਦੇ ਕੁਝ ਲੀਡਰਾਂ ਨੇ ਇਹਨਾਂ ਨੂੰ ਅ, ਗਲ ਦੇ ਵਿੱਚ ਬੀਜੇਪੀ ਦਾ ਜਿਹੜਾ ਉਹ ਪਵਾ ਕੇ ਉਹਨਾਂ ਨੂੰ ਬੀਜੇਪੀ 'ਚ ਰਲਾਉਣ ਦਾ ਜੋ ਕੰਮ ਕੀਤਾ, ਉਹਦੇ ਸੰਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ। ਹੁਣ ਪ੍ਰਿਥਵੀ ਚੰਦ ਜੀ, ਮੈਂ ਕਹਿੰਦਾ ਜੇ ਆਪਣੇ ਮੂੰਹੋਂ ਦੱਸਣ ਕਿ ਕੱਲ ਕੀ ਹੋਇਆ ਤਾਂ ਜ਼ਿਆਦਾ ਵਧੀਆ ਹੋਏਗਾ।
ਪਹਿਲਾਂ ਤਾਂ ਸਾਡੇ ਪ੍ਰੈਸ ਵਾਲਿਆਂ ਦਾ, ਵੀਰਾਂ ਦਾ ਮੈਂ ਧੰਨਵਾਦ ਕਰਦਾ, ਛੋ- ਛੋਟੇ ਜਿਹੇ ਸੱਦੇ ਤੇ ਸਾਡੇ ਕੋਲ ਆਏ। ਨੰਬਰ ਦੋ, ਮੈਂ ਵਾਰਡ ਨੰਬਰ ਚੌਦਾਂ ਤੋਂ ਐਮਸੀ ਹਾਂ, ਤਿੰਨ ਵਾਰ ਜਿੱਤਿਆ ਆ, senior vice president municipal committee ਦਾ। ਕੱਲ੍ਹ ਮੈਨੂੰ ਨਾ ਸ਼ੂਗਰ ਦਾ ਪੇਸ਼ੈਂਟ ਹੋਣ ਕਰਕੇ ਬਰੇਡ ਤੇ ਖੰਭੀ ਕਿਹਾ ਹੋਇਆ ਤੇ ਕੁਛ ਬੰਦੇ ਲੈ ਕੇ ਮੈਨੂੰ ਮਤਲਬ ਪਨਾਮ ਉੱਥੇ ਮੈਨੂੰ ਜੁਆਇਨਿੰਗ ਕਰਾਈ ਹੈ ਬੀਜੇਪੀ ਦੀ। ਤੇ ਹੁਣ ਮੈਂ ਸੌਰੀ ਕਰਦਾ, ਉਹਨਾਂ ਤੋਂ ਮਾਫੀ ਮੰਗਦਾ ਤੇ ਮੁੜ ਕੇ ਨਹੀਂ ਇੱਦਾਂ ਹੁੰਦਾ ਜੀ। ਹੁਣ ਮੈਂ ਸੈੱਟ ਹਾਂ।
ਮੈਂ ਥੋੜਾ ਜਿਹਾ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ
ਮੇਰੀ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਨਾਲ ਰਹਿਣਾ, ਮੈਂ ਕਾਂਗਰਸ ਪਾਰਟੀ ਮੰਨ
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਲਓ ਜੀ ਪ੍ਰਧਾਨ ਜੀ।